N R I ਵੀਰਾਂ ਨੇ ਬਦਲੀ ਪਿੰਡ ਦੀ ਨੁਹਾਰ, ਸਰਕਾਰੀ ਫੰਡਾਂ ਤੋਂ ਬਿਨਾਂ ਹੀ ਬਣਾ ਦਿੱਤਾ ਸ਼ਾਨਦਾਰ ਪਿੰਡ। ਸ਼ਹਿਰ ਦਾ ਭੁਲੇਖਾ ਪਾਉਂਦਾ ਹੈ ਜਲੰਧਰ ਦਾ ਦਿਆਲਪੁਰਾ ਪਿੰਡ।
ਪੰਜਾਬ ਦੇ ਇੱਕ ਐਸੇ ਪਿੰਡ ਦੇ ਵਿੱਚ ਤੁਹਾਨੂੰ ਲੈ ਕੇ ਆਏ ਆ ਜੋ ਕਿ ਬਾਕੀ ਪਿੰਡਾਂ ਨਾਲੋਂ ਕਾਫੀ ਹਾਈਟੈਕ ਤੇ ਸਾਫ਼ ਸੁਥਰਾ ਹੈ। ਲੇਕਿਨ ਤੁਹਾਨੂੰ ਦੱਸ ਦਈਏ, ਇਹ ਪਿੰਡ ਦੇ ਵਿੱਚ ਸਰਕਾਰੀ ਗ੍ਰਾਂਟਾਂ ਦੇ ਨਾਲੋਂ ਜ਼ਿਆਦਾ ਅੱਸੀ ਪਰਸੈਂਟ ਤੋਂ ਵੀ ਜ਼ਿਆਦਾ ਖਰਚਾ ਜੋ ਕੀ ਹੈ ਐਨ ਆਰ ਆਈਆਂ ਵੱਲੋਂ ਕੀਤਾ ਗਿਆ ਹੈ। ਜੋ ਇਸ ਪਿੰਡ ਦੇ ਲੋਕ ਬਾਹਰ ਵਿਦੇਸ਼ਾਂ ਵਿੱਚ ਚਲੇ ਗਏ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਸ ਪਿੰਡ ਦੀ ਨੁਹਾਰ ਜਿਹੜੀ ਕਿ ਇਹ ਬਦਲੀ ਗਈ ਹੈ। ਇਸ ਪਿੰਡ ਦੇ ਵਿੱਚ ਸਰਕਾਰੀ ਗ੍ਰਾਂਟਾਂ ਤਾਂ ਘੱਟ ਇਸਤੇਮਾਲ ਹੋਈਆਂ ਨੇ, ਐਨ ਆਰ ਆਈ ਭਰਾਵਾਂ ਦੀ ਜਿਹੜੀ ਸੇਵਾ ਹੈ ਉਹ ਜ਼ਿਆਦਾ ਇਸ ਵਿੱਚ ਇਸਤੇਮਾਲ ਹੋਈ ਹੈ। ਤੁਹਾਨੂੰ ਦੱਸ ਦਈਏ, ਇਸ ਪਿੰਡ ਦੇ ਵਿੱਚ ਹਰ ਗਲੀ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਤਾਂ ਕਿ ਕੋਈ ਵੀ ਇਸ ਪਿੰਡ ਦੇ ਵਿੱਚ ਅਪ੍ਰਿਯ ਘਟਨਾ ਘਟਦੀ ਹੈ ਤਾਂ ਉਹ ਵਿਅਕਤੀ ਇਸ ਕੈਮਰਿਆਂ ਵਿੱਚ ਕੈਦ ਹੋ ਜਾਂਦਾ ਹੈ। ਇਸੇ ਨਾਲ ਤੁਹਾਨੂੰ ਦੱਸ ਦਈਏ ਕਿ ਹਰ ਸਟਰੀਟ ਲਾਈਟਾਂ ਉੱਤੇ ਸੋਲਰ ਪਲਾਂਟ ਲੱਗੇ ਹੋਏ ਨੇ। ਇਹ ਵੀ ਜੋ ਐਨ ਆਰ ਆਈ ਸੇਵਾ ਭਰਾਵਾਂ ਦੀ ਸੇਵਾ ਲੱਗੀ ਹੋਈ ਹੈ। ਇਸੇ ਨਾਲ ਡਿਵੈਲਪਮੈਂਟ ਦੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਜਿਹੜਾ ਕਿ ਐਨ ਆਰ ਆਈ ਭਰਾਵਾਂ ਦਾ ਹੈ। ਜਦੀ ਜਦੋਂ ਵੀ ਜਿਹੜਾ ਕੀ ਹੈ ਪਿੰਡ ਦਾ ਕੋਈ ਵੱਡਾ ਕਾਰਜ ਕਰਨ ਜਾਂਦੇ ਨੇ ਤਾਂ ਐਨ ਆਰ ਆਈ ਵੱਲੋਂ ਪਹਿਲਾਂ ਹੀ ਜਿਹੜਾ ਕਿ ਆਪਣਾ ਹੱਥ ਮਦਦ ਦਾ ਵਧਾ ਲਿੱਤਾ ਜਾਂਦਾ ਹੈ ਤਾਂ ਕਿ ਜਿਹੜਾ ਕੀ ਹੈ ਕੋਈ ਵੀ ਵਿਘਨ ਨਾ ਪਵੇ। ਤਾਂ ਇਸ ਨੂੰ ਲੈ ਕੇ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ।
ਐਨਆਰਆਈ ਵੀਰਾਂ ਨੇ ਬਦਲੀ ਪਿੰਡ ਦੀ ਨੁਹਾਰ, ਸਰਕਾਰੀ ਫੰਡਾਂ ਤੋਂ ਬਿਨਾਂ ਹੀ ਬਣਾ ਦਿੱਤਾ ਸ਼ਾਨਦਾਰ ਪਿੰਡ। ਸ਼ਹਿਰ ਦਾ ਭੁਲੇਖਾ ਪਾਉਂਦਾ ਹੈ ਜਲੰਧਰ ਦਾ ਦਿਆਲਪੁਰਾ ਪਿੰਡ।
ਪੰਜਾਬ ਦੇ ਇੱਕ ਐਸੇ ਪਿੰਡ ਦੇ ਵਿੱਚ ਤੁਹਾਨੂੰ ਲੈ ਕੇ ਆਏ ਆ ਜੋ ਕਿ ਬਾਕੀ ਪਿੰਡਾਂ ਨਾਲੋਂ ਕਾਫੀ ਹਾਈਟੈਕ ਤੇ ਸਾਫ਼ ਸੁਥਰਾ ਹੈ। ਲੇਕਿਨ ਤੁਹਾਨੂੰ ਦੱਸ ਦਈਏ, ਇਹ ਪਿੰਡ ਦੇ ਵਿੱਚ ਸਰਕਾਰੀ ਗ੍ਰਾਂਟਾਂ ਦੇ ਨਾਲੋਂ ਜ਼ਿਆਦਾ ਅੱਸੀ ਪਰਸੈਂਟ ਤੋਂ ਵੀ ਜ਼ਿਆਦਾ ਖਰਚਾ ਜੋ ਕੀ ਹੈ ਐਨ ਆਰ ਆਈਆਂ ਵੱਲੋਂ ਕੀਤਾ ਗਿਆ ਹੈ। ਜੋ ਇਸ ਪਿੰਡ ਦੇ ਲੋਕ ਬਾਹਰ ਵਿਦੇਸ਼ਾਂ ਵਿੱਚ ਚਲੇ ਗਏ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਸ ਪਿੰਡ ਦੀ ਨੁਹਾਰ ਜਿਹੜੀ ਕਿ ਇਹ ਬਦਲੀ ਗਈ ਹੈ। ਇਸ ਪਿੰਡ ਦੇ ਵਿੱਚ ਸਰਕਾਰੀ ਗ੍ਰਾਂਟਾਂ ਤਾਂ ਘੱਟ ਇਸਤੇਮਾਲ ਹੋਈਆਂ ਨੇ, ਐਨ ਆਰ ਆਈ ਭਰਾਵਾਂ ਦੀ ਜਿਹੜੀ ਸੇਵਾ ਹੈ ਉਹ ਜ਼ਿਆਦਾ ਇਸ ਵਿੱਚ ਇਸਤੇਮਾਲ ਹੋਈ ਹੈ। ਤੁਹਾਨੂੰ ਦੱਸ ਦਈਏ, ਇਸ ਪਿੰਡ ਦੇ ਵਿੱਚ ਹਰ ਗਲੀ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਤਾਂ ਕਿ ਕੋਈ ਵੀ ਇਸ ਪਿੰਡ ਦੇ ਵਿੱਚ ਅਪ੍ਰਿਯ ਘਟਨਾ ਘਟਦੀ ਹੈ ਤਾਂ ਉਹ ਵਿਅਕਤੀ ਇਸ ਕੈਮਰਿਆਂ ਵਿੱਚ ਕੈਦ ਹੋ ਜਾਂਦਾ ਹੈ। ਇਸੇ ਨਾਲ ਤੁਹਾਨੂੰ ਦੱਸ ਦਈਏ ਕਿ ਹਰ ਸਟਰੀਟ ਲਾਈਟਾਂ ਉੱਤੇ ਸੋਲਰ ਪਲਾਂਟ ਲੱਗੇ ਹੋਏ ਨੇ। ਇਹ ਵੀ ਜੋ ਐਨ ਆਰ ਆਈ ਸੇਵਾ ਅ, ਭਰਾਵਾਂ ਦੀ ਸੇਵਾ ਲੱਗੀ ਹੋਈ ਹੈ। ਇਸੇ ਨਾਲ ਡਿਵੈਲਪਮੈਂਟ ਦੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਜਿਹੜਾ ਕਿ ਐਨ ਆਰ ਆਈ ਭਰਾਵਾਂ ਦਾ ਹੈ। ਜਦੀ ਜਦੋਂ ਵੀ ਜਿਹੜਾ ਕੀ ਹੈ ਪਿੰਡ ਦਾ ਕੋਈ ਵੱਡਾ ਕਾਰਜ ਕਰਨ ਜਾਂਦੇ ਨੇ, ਤਾਂ ਐਨ ਆਰ ਆਈ ਵੱਲੋਂ ਪਹਿਲਾਂ ਹੀ ਜਿਹੜਾ ਕਿ ਆਪਣਾ ਹੱਥ ਮਦਦ ਦਾ ਵਧਾ ਲਿੱਤਾ ਜਾਂਦਾ ਹੈ, ਤਾਂ ਕਿ ਜਿਹੜਾ ਕੀ ਹੈ ਕੋਈ ਵੀ ਵਿਘਨ ਨਾ ਪਵੇ। ਤਾਂ ਇਸ ਨੂੰ ਲੈ ਕੇ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ।